ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਵਿੱਚੋਂ ਅਮੋਲਕ ਵਚਨ ਨੇ ਕਿ ਐਸਾ ਕਿਹੜਾ ਤਰੀਕਾ ਹੈ ਜਾਂ ਐਸਾ ਕਿਹੜਾ ਇੱਕ ਢੰਗ ਹੈ ਜਿਸ ਢੰਗ ਨੂੰ ਅਪਣਾਇਆ ਸਾਰੇ ਸੁੱਖ ਸਰੀਰ ਦੇ ਵੀ ਤੇ ਆਤਮਾ ਕਰਕੇ ਪਰਮਾਤਮਾ ਦੀ ਪ੍ਰਾਪਤੀ ਹੋਦੀ, ਉਹ ਕਿਹੜਾ ਢੰਗ ਹੈ? ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਪਰੰਪਾਰ ਬਖਸ਼ਿਸ਼ ਕਿਰਪਾ ਪਾਵਨ ਉਪਦੇਸ਼। ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਇੱਕ ਪੌੜੀ ਹੈ ਰਾਗ ਮਾਰੂ ਦੀ ਵਾਰ ਵਿੱਚ ਕਿ ਜੇਕਰ ਪ੍ਰਾਣੀ ਤੂੰ ਸੱਚੀ ਨੀਅਤ ਦੇ ਨਾਲ ਪੂਰੇ ਭਰੋਸੇ ਦੇ ਨਾਲ ਇੱਕ ਮਿੱਤਰ ਬਣਾ ਲੈ, ਕਿਹੜਾ? ਪਰਮ ਪਿਤਾ ਪਰਮਾਤਮਾ ਵਾਹਿਗੁਰੂ। ਦੂਸਰਾ, ਹੋਰ ਸਭ ਦੇ ਪਾਸੇ ਆਪਣੇ ਮਨ ਨੂੰ ਰੋਕ ਲਵੇਂ, ਇੱਕ ਦੀ ਆਸ ਰੱਖੇ ਬਸ ਪਰਮਾਤਮਾ ਵਾਹਿਗੁਰੂ ਦੀ। ਸਭੇ ਥੋਕ ਵਿਸਾਰ ਇੱਕੋ ਮਿੱਤ ਕਰ। ਥੋਕ ਕਹਿੰਦੇ ਨੇ ਚੀਜ਼ਾਂ ਨੂੰ, ਵੀ ਥੋਕ ਦੀ ਦੁਕਾਨ ਹੈ। ਇਹ ਸਾਰੀਆਂ ਚੀਜ਼ਾਂ ਦਾ, ਸਭ ਪਦਾਰਥਾਂ ਦਾ, ਤਾਕਤਾਂ ਦਾ, ਜੋ ਵੀ ਪ੍ਰਾਣੀ ਵੀ ਆ ਗਏ, ਦੁਨਿਆਵੀ ਤਾਕਤਾਂ ਵੀ ਆ ਗਈਆਂ, ਸਭ ਕੁਛ ਆ ਗਿਆ, ਉਹਨੂੰ ਭੁਲਾ ਦੇ, ਇੱਕ ਸੱਚੇ ਰੱਬ ਨੂੰ ਆਪਣਾ ਸਾਥੀ ਬਣਾ ਲਾ। ਬਸ ਦੋ ਗੱਲਾਂ, ਇੱਕ ਨੂੰ ਯਾਦ ਰੱਖਣਾ, ਪਰਮਾਤਮਾ ਨੂੰ ਆਪਣਾ ਸਾਥੀ ਬਣਾਉਣਾ, ਆਪਣੇ ਮਨ ਦੀ ਗੱਲ ਰੱਬ ਨਾਲ ਕਰਨੀ, ਉਹਨੂੰ ਖੁਸ਼ ਕਰਨ ਵਾਸਤੇ ਸਿਫਤੋ ਸਲਾਹ ਕਰਨੀ, ਉਹਨੂੰ ਖੁਸ਼ ਕਰਨ ਵਾਸਤੇ ਭਾਣੇ ਵਿੱਚ ਰਹਿਣਾ, ਰਜਾ ਵਿੱਚ ਤੁਰਨਾ, ਹੁਕਮ ਮੰਨਣਾ, ਤੇ ਫਿਰ ਦੇਖੀ ਨੂੰ ਕੀ ਲਾਭ ਹੋਏਗਾ। ਬਾਕੀ ਸਾਰਾ ਛੱਡ ਦੇ, ਧਰਮ ਦੀ ਕਿਰਤ ਕਰ, ਖਾਲੀ ਨਹੀਂ ਬੈਠਣਾ, ਆਪਣੀ ਧਰਮ ਦੀ ਕਿਰਤ ਕਰ। ਜੇ ਤੂੰ ਜ਼ਿਮੀਂਦਾਰ ਹੈ ਧਰਮ ਦੀ ਖੇਤੀ ਕਰ, ਵਿਵਸਾਇ ਆਪਣਾ ਕਾਰੋਬਾਰ ਕਰ, ਮਜ਼ਦੂਰ ਹੈ ਆਪਣੀ ਮਜ਼ਦੂਰੀ ਕਰ, ਬੱਚਾ ਪੜ੍ਹਨ ਵਾਲਾ ਆਪਣੀ ਪੜ੍ਹਾਈ ਕਰ, ਭਾਵ ਆਪਣੀ ਕਿਰਤੀ ਨਾ ਛੱਡ, ਉਹ ਸੱਚ ਨੀਅਤ ਨਾਲ ਕਰ, ਇੱਕ ਰੱਬ ਨੂੰ ਆਪਣਾ ਸਾਥੀ ਬਣਾ ਲਾ ਤੇ ਬਾਕੀ ਸਾਰੀਆਂ ਚੀਜ਼ਾਂ ਦਾ ਆਸਰਾ ਛੱਡ ਦੇ, ਵੀ ਉਹ ਤੇਰੇ ਕੋਲ ਆਪਣੇ ਆਪ ਆ ਜਾਣਗੀਆਂ। ਲਾਭ ਕੀ ਮਿਲੇਗਾ? ਸਭ ਤੋਂ ਪਹਿਲਾਂ ਤੇ ਗੁਰੂ ਪਿਆਰੇ ਮਨ ਤਨ ਹੋਏ ਨਿਹਾਲ। ਜੇ ਤੇਰੇ ਮਨ ਦੀ ਅਵਸਥਾ ਬਣ ਗਈ ਤਾਂ ਮਨ ਕਰਕੇ ਤੈਨੂੰ ਆਤਮਿਕ ਆਨੰਦ, ਤਨ ਕਰਕੇ ਨਿਹਾਲ ਤੋਂ ਭਾਵ ਸਾਰੀਆਂ ਤਨ ਦੀਆਂ ਲੋੜਾਂ ਰੱਬ ਨੇ ਪੂਰੀਆਂ ਕਰ ਦੇਣੀਆਂ। ਮਨ ਦੀ ਲੋੜ ਹੈ ਨਾਮ ਰੂਪੀ ਤਨ, ਉਹ ਰੱਬ ਦੇ ਕੋਲੋਂ ਮਿਲ ਜਾਣਾ ਹੈ। ਤਨ ਦੀ ਲੋੜ ਹੈ ਸਰੀਰਕ ਸੁੱਖ, ਉਹ ਸਾਰੇ ਪਦਾਰਥ ਵੀ ਪਰਮਾਤਮਾ ਨੇ ਬਖਸ਼ ਦੇਣੇ ਨੇ। ਤੀਸਰਾ ਕੰਮ ਪਾਪਾਂ ਦਹੇ ਹਰ, ਜੋ ਅਸੀਂ ਅੰਦਰ ਤੋਂ ਬੁਰਾ ਸੋਚਦੇ ਹਾਂ, ਮਨ ਕਰਕੇ ਕਿਸੇ ਦੇ ਬੁਰਾ ਕਰਦੇ ਨਹੀਂ, ਸੋਚਦੇ ਹਾਂ ਪਰ ਹੱਥੋਂ ਨਾਲ ਕੀਤਾ ਨਹੀਂ, ਵਿਚਾਰ ਬੁਰੇ ਅੰਦਰ ਪੈਦਾ ਹੁੰਦੇ ਨੇ, ਦੂਸਰੇ ਦਾ ਧੋਖਾ ਦੇਣਾ, ਜੈਲਸੀ ਰੱਖਣੀ, ਇਹ ਪਾਪ ਹੁੰਦੇ ਨੇ। ਦਾ ਇਹਨਾਂ ਨੂੰ ਸਾੜ ਦੇਗਾ। ਪਰਮਾਤਮਾ ਦੀ ਕਿਰਪਾ ਨਾਲ ਤਾਰੇ ਸਾਰੇ ਮਨ ਦੇ ਭੈੜੇ ਵਿਚਾਰ, ਪਾਪ, ਅਪਰਾਧ ਪ੍ਰਵਿਰਤੀ ਇਹ ਸਭ ਸਾਫ਼ ਹੋ ਜਾਣਗੇ, ਨਿਰਮਲ ਤੇਰਾ ਮਨ ਹੋ ਜਾਏਗਾ। ਉੱਥੇ ਗੁਰੂ ਦੀ ਬਾਣੀ ਟਿਕ ਜੇਗੀ ਤੇ ਗੁਰੂ ਦੇ ਵਿਚਾਰ ਟਿਕ ਜਾਣ, ਤੇਰੀ ਕਰਨੀ ਸੱਚੀ ਬਣ ਜੇਗੀ। ਤਿੰਨ ਗੱਲਾਂ ਹੋਣਗੀਆਂ, ਮਨ ਕਰਕੇ ਆਤਮਿਕ ਆਨੰਦ ਲੋੜ ਪੂਰੀ, ਤਨ ਕਰਕੇ ਸਰੀਰਕ ਸੁੱਖ ਸਾਰੇ ਮਿਲ ਗਏ ਲੋੜ ਪੂਰੀ, ਤੇ ਪਾਪ ਜਿਹੜੇ ਪਹਿਲਾਂ ਕੀਤੀ ਪ੍ਰਵਿਰਤੀਆਂ ਸਾਰੀਆਂ ਦੂਰ ਹੋ ਗਈਆਂ, ਸੁੱਧ ਮਨ ਹੋ ਗਿਆ। ਅਗਲਾ ਸੁੱਖ ਮਿਲੇਗਾ, ਆਵਾ ਜਾਣ ਚੁੱਕੈ ਜਨਮ ਨ ਜਾਹਿ ਮਰ। ਚੁਰਾਸੀ ਦਾ ਜਿਹੜਾ ਗੇੜ ਵਾਰ ਵਾਰ ਆਪਾਂ ਸਾਰੇ ਕਹਿੰਦੇ ਹਾਂ, ਜਨਮ ਮਰਨ ਹੁੰਦਾ ਗੁਰਬਾਣੀ ਅਨੁਸਾਰ ਵੀ, ਕਰਮਾਂ ਅਨੁਸਾਰ ਜੂਨੀਆਂ ਮਿਲਦੀਆਂ ਨੇ। ਜੇ ਤੂੰ ਇਹ ਗੱਲ ਅਪਣਾਏਗਾ, ਤੇਰਾ ਚੁਰਾਸੀ ਵਾਲਾ ਗੇੜ ਵੀ ਕਰਮਾਂ ਦਾ ਭਾਂਡਾ ਫੁੱਟ ਜਾਏਗਾ, ਕੋਈ ਕਰਮ ਬਚੇਗਾ ਨਹੀਂ, ਕਿਉਂਕਿ ਤੇਰੀ ਕਰਨੀ ਸੱਚੀ ਹੋ ਗਈ, ਨਾਮ ਜਪਣਾ ਤੇਰਾ ਜੀਵਨ ਸਫਲਾ ਬਣ ਗਿਆ, ਆਤਮਾ ਕਰਕੇ ਆਨੰਦ ਹੈ, ਤੇਰਾ ਚੁਰਾਸੀ ਵਾਲਾ ਗੇੜ ਵੀ ਦੂਰ ਹੋ ਗਿਆ। ਤੇ ਜੀਵਨ ਦਾ ਆਧਾਰ ਕੀ ਬਣ ਜਾਏਗਾ? ਸੱਚ ਨਾਮ ਆਧਾਰ ਸੋਗ ਨ ਮੋਹ ਜਰ। ਹੁਣ ਤੇਰੇ ਮਨ ਦਾ ਆਧਾਰ ਕੀ ਬਣ ਗਿਆ? ਸੱਚਾ ਪਰਮਾਤਮਾ, ਜੋ ਤੂੰ ਅਪਣਾਇਆ, ਆਪਣਾ ਸਾਥੀ ਬਣਿਆ, ਤੇਰਾ ਸਾਥੀ ਬਣ ਗਿਆ। ਦਿਨ ਰਾਤ ਉਸਨੂੰ ਯਾਦ ਕਰੇਗਾ, ਹੁਣ ਤੈਨੂੰ ਨਾ ਕੋਈ ਚਿੰਤਾ ਡਰਾਉਂਦੀ ਹੈ ਕਿਸੇ ਗੱਲ ਦੀ, ਨਾ ਕੋਈ ਸੋਗ, ਕਿਉਂਕਿ ਜੋ ਹੋ ਰਿਹਾ ਹੈ ਉਹ ਰਜ਼ਾ ਵਿੱਚ ਹੋ ਰਿਹਾ ਹੈ, ਇਹ ਤੈਨੂੰ ਸਮਝ ਆ ਜਾਏਗਾ। ਭਾਵ ਇੱਕ ਪਰਮਾਤਮਾ ਦੇ ਬਣਿਆ ਜੀਵਾਤਮਾ ਨੂੰ ਕਿੰਨਾ ਲਾਭ ਮਿਲਦਾ ਹੈ। ਜੀਵਨ ਸੁਖੀ ਆਤਮਿਕ ਆਨੰਦ, ਨਾਨਕ ਨਾਮ ਨਿਧਾਨ ਮਨ ਮੈਂ ਸੰਚ ਧਰ। ਹੁਣ ਹੇ ਮਹਾਰਾਜ ਕਹਿਣੇ ਭਾਈ ਫਿਰ ਤੋਂ ਸੰਚ ਤੋਂ ਭਾਵ ਇਕੱਠਾ ਕਰਨਾ। ਹੁਣ ਤੇਰੀ ਕਰਨੀ ਨਿਰਮਲ ਹੋ ਗਈ, ਸੱਚ ਨਾਲ ਤੂੰ ਜੁੜ ਗਿਆ, ਧੋਖਾ ਧੜੀ ਫਰੇਬ ਪ੍ਰਵਿਰਤੀਆਂ ਸਾਰੀਆਂ ਦੂਰ ਹੋ ਗਈਆਂ, ਵਿਕਾਰਾਂ ਵਾਲੀ ਮੈਲ ਮਾਇਆ ਦਾ ਪ੍ਰਭਾਵ ਰਿਹਾ ਨਹੀਂ, ਹੋਰ ਤੈਨੂੰ ਕੋਈ ਸਹਾਰਾ ਨਹੀਂ, ਸੱਚੇ ਨਾਲ ਜੁੜ ਗਿਆ ਵੀ ਕੀ ਕਰੇਗਾ? ਸੱਚੇ ਕੋਲ ਹੀ ਬੈਠੇਗਾ ਨਾ, ਜੋ ਤੇਰਾ ਸਾਥੀ ਹੈ ਪਰਮਾਤਮਾ ਦਾ ਨਾਮ, ਉਹਦੇ ਕੋਲ ਹੀ ਬੈਠੇਗਾ, ਭਾਵ ਉਸ ਨੂੰ ਵਾਰ-ਵਾਰ ਯਾਦ ਕਰੇਗਾ, ਉਹ ਅੰਦਰ ਸੰਚੈ ਹੋ ਜਾਏਗਾ, ਕਮਾਈ ਹੋ ਜਾਏਗੀ। ਇਸ ਕਰਕੇ ਭਾਈ ਜੀਵਨ ਕੀ ਬਣ ਜਾਏਗਾ? ਸਫਲਾ, ਲਾਭਦਾਇਕ, ਸਫਲਾ ਹੋ ਜਾਏਗਾ। ਇਸ ਵਾਸਤੇ ਭਾਈ ਗੁਰੂ ਸਾਹਿਬ ਜੀਆਂ ਨੇ ਬਹੁਤ ਹੀ ਸੰਖੇਪ ਵਿੱਚ ਇੱਕ ਗੱਲ ਦੱਸੀ, ਬਸ ਆਪਣਾ ਨਾਮ ਰੂਪੀ ਤਨ ਪਰਮਾਤਮਾ ਨੂੰ ਸਾਥੀ ਬਣਾ ਲੈ, ਬਾਕੀ ਸਾਰਿਆਂ ਸਹਾਰਿਆਂ ਨੂੰ ਪਿਛਾਂਹ ਛੱਡ ਦੇ। ਤੇਰਾ ਮਨ ਕਰਕੇ ਵੀ ਤਨ ਕਰਕੇ ਜੀਵਨ ਸੁਖੀ, ਪਾਪਾਂ ਤੋਂ ਰਹਿਤ, ਜਨਮ ਮਰਨ ਵਾਲਾ ਗੇੜ ਕੱਟਿਆ ਜਾਏਗਾ ਤੇ ਭਾਈ ਨਾਮ ਦੀ ਕਮਾਈ ਸਹਿ ਸੁਭਾਈ ਹੋ ਜਾਏ। ਕਿੰਨਾ ਆਸਾਨ ਹੈ, ਕਿੰਨਾ ਸਰਲ ਹੈ, ਪਰ ਗੁਰੂ ਪਿਆਰ ਕਹਿਣਾ ਬੜਾ ਆਸਾਨ, ਇਹ ਬਣਾਉਣਾ ਬੜਾ ਔਖਾ ਹੈ। ਗੁਰ ਕਿਰਪਾ ਨਾਲ ਮਨ ਜੁੜਦਾ ਹੈ, ਭਰੋਸੇ ਵਿਸ਼ਵਾਸ ਨਾਲ ਗੁਰੂ ਦੀ ਕਿਰਪਾ ਹੁੰਦੀ। ਅਰਦਾਸ ਕਰੀਏ ਕਿ ਮਹਾਰਾਜ ਜੀ ਤੂੰ ਹੀ ਕਿਰਪਾ ਕਰ, ਸਾਨੂੰ ਆਪਣੇ ਬਣਾ ਲਾ। ਆਪੇ ਜਾਣੇ ਕਰੇ ਆਪ, ਉਹ ਮਾਲਕ ਆਪ ਜਾਣਦਾ ਹੈ, ਆਪਣੇ ਆਪ ਸਮਰੱਥ ਹੈ ਅਤੇ ਆਪਣੇ ਆਪ ਭਾਈ ਕਾਰਜ ਰਾਸ ਕਰਦਾ ਹੈ। ਜ਼ਰੂਰ ਭਾਈ ਇੱਕੋ ਗੱਲ ਮੰਨੀਏ, ਰੱਬ ਨੂੰ ਸਾਥੀ ਬਣਾਈਏ, ਆਪਣੇ ਆਪ ਹੀ ਕਾਰਜ ਆਪਣੇ ਆਪ ਪੂਰੇ ਹੋਣਗੇ, ਜੀਵਨ ਸਫਲਾ ਬਣ ਜਾਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।